ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਅੱਜ ਸਾਡਾ ਸਮਾਜ ਕਿਸ ਪਾਸੇ ਤੁਰ ਪਿਆ ਹੈ। ਆਹ ਦੇਖੋ, ਇੱਕ ਮਿਸਟਰ ਪਰਫੈਕਸ਼ਨਿਸਟ ਜੋ ਕਿ ਵਧੀਆ ਕੱਪੜੇ ਪਾ ਕੇ ਇੱਕ ਮੈਡੀਕਲ ਦੀ ਦੁਕਾਨ ਤੇ ਆਉਂਦੇ ਨੇ ਤੇ ਪ੍ਰੋਟੀਨ ਦਾ ਡੱਬਾ, ਹੋ ਸਕਦਾ ਹੈ ਮਿਸਟਰ ਸ਼ਾਇਦ ਇਹ ਜਿਮ ਜੁਮ ਲਾ ਰਹੇ ਹੋਣੇ ਆ। ਇਹਨਾਂ ਨੇ ਮੈਡੀਕਲ ਤੋਂ ਇੱਕ ਪ੍ਰੋਟੀਨ ਦਾ ਡੱਬਾ ਚੱਕਿਆ ਤੇ ਦਿਖਾਵਾ ਇਹ ਕਰ ਰਹੇ ਆ ਕਿ ਸ਼ਾਇਦ ਮੈਂ ਅਖਬਾਰ ਪੜ੍ਹ ਰਿਹਾ। ਉਸ ਤੋਂ ਬਾਅਦ ਇਹਨਾਂ ਨੇ ਇਸ ਪ੍ਰੋਟੀਨ ਦਾ ਡੱਬਾ ਜਿਹੜਾ ਹੈ ਗਾਇਬ ਕਰਨਾ ਇੱਥੋਂ, ਇਸ ਦੁਕਾਨ ਤੋਂ, ਬੜੀ ਹੁਸ਼ਿਆਰੀ ਨਾਲ, ਕਿਉਂਕਿ ਤੁਸੀਂ ਦੇਖ ਰਹੇ ਹੋ ਦੁਕਾਨ ਦੇ ਜੋ ਮਾਲਕ ਨੇ ਉਹ ਗੱਲੇ ਤੇ ਨੇ ਤੇ ਲੜਕਾ ਕਸਟਮਰਾਂ ਨੂੰ ਦਵਾਈ ਦੇਣ 'ਚ ਬਿਜ਼ੀ ਹੈ। 500 ਦੇ ਖੁੱਲੇ ਮੰਗੇ ਜਾ ਰਹੇ ਨੇ ਤੇ ਤੁਸੀਂ ਦੇਖੋ ਉਹਨਾਂ ਨੇ ਮਨਾ ਕਰਤਾ ਤੇ ਆਹ ਪ੍ਰੋਟੀਨ ਦਾ ਡੱਬਾ ਲੈ ਕੇ ਮਿਸਟਰ ਪਰਫੈਕਸ਼ਨਿਸਟ ਇੱਥੋਂ ਜਾ ਚੁੱਕੇ ਨੇ। ਆਹ ਹਾਲ ਹੈ ਲੋਕਾਂ ਦਾ ਅੱਜ ਕੱਲ੍ਹ। ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਅੱਜ ਸਾਡਾ ਸਮਾਜ ਕਿਸ ਪਾਸੇ ਤੁਰ ਪਿਆ ਹੈ। ਆਹ ਦੇਖੋ, ਇੱਕ ਮਿਸਟਰ ਪਰਫੈਕਸ਼ਨਿਸਟ ਜੋ ਕਿ ਵਧੀਆ ਕੱਪੜੇ ਪਾ ਕੇ ਇੱਕ ਮੈਡੀਕਲ ਦੀ ਦੁਕਾਨ ਤੇ ਆਉਂਦੇ ਨੇ ਤੇ ਪ੍ਰੋਟੀਨ ਦਾ ਡੱਬਾ, ਹੋ ਸਕਦਾ ਹੈ ਮਿਸਟਰ ਸ਼ਾਇਦ ਇਹ ਜਿਮ ਜੁਮ ਲਾ ਰਹੇ ਹੋਣੇ ਆ। ਇਹਨਾਂ ਨੇ ਮੈਡੀਕਲ ਤੋਂ ਇੱਕ ਪ੍ਰੋਟੀਨ ਦਾ ਡੱਬਾ ਚੱਕਿਆ ਤੇ ਦਿਖਾਵਾ ਇਹ ਕਰ ਰਹੇ ਆ ਕਿ ਸ਼ਾਇਦ ਮੈਂ ਅਖਬਾਰ ਪੜ੍ਹ ਰਿਹਾ। ਉਸ ਤੋਂ ਬਾਅਦ ਇਹਨਾਂ ਨੇ ਇਸ ਪ੍ਰੋਟੀਨ ਦਾ ਡੱਬਾ ਜਿਹੜਾ ਹੈ ਗਾਇਬ ਕਰਨਾ ਇੱਥੋਂ, ਇਸ ਦੁਕਾਨ ਤੋਂ, ਬੜੀ ਹੁਸ਼ਿਆਰੀ ਨਾਲ, ਕਿਉਂਕਿ ਤੁਸੀਂ ਦੇਖ ਰਹੇ ਹੋ ਦੁਕਾਨ ਦੇ ਜੋ ਮਾਲਕ ਨੇ ਉਹ ਗੱਲੇ ਤੇ ਨੇ ਤੇ ਲੜਕਾ ਕਸਟਮਰਾਂ ਨੂੰ ਦਵਾਈ ਦੇਣ 'ਚ ਬਿਜ਼ੀ ਹੈ। 500 ਦੇ ਖੁੱਲੇ ਮੰਗੇ ਜਾ ਰਹੇ ਨੇ ਤੇ ਤੁਸੀਂ ਦੇਖੋ ਉਹਨਾਂ ਨੇ ਮਨਾ ਕਰਤਾ ਤੇ ਆਹ ਪ੍ਰੋਟੀਨ ਦਾ ਡੱਬਾ ਲੈ ਕੇ ਮਿਸਟਰ ਪਰਫੈਕਸ਼ਨਿਸਟ ਇੱਥੋਂ ਜਾ ਚੁੱਕੇ ਨੇ। ਆਹ ਹਾਲ ਹੈ ਲੋਕਾਂ ਦਾ ਅੱਜ ਕੱਲ੍ਹ।